ਸ੍ਰੀ waheguru ਸਾਹਿਬ ਜੀਓ। ਡੰਡਉਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਮੂਕ ਊਚਰੈ ਸ਼ਾਸਤਰ ਖਟ, ਪਿੰਗ ਗਿਰਨ ਚੜ ਜਾਏ। ਅੰਧ ਲਖੈ ਬਦਰੋ ਸੁਣੈ, ਜੋ ਕਾਲ ਕਿਰਪਾ ਕਰਾਏ। ਅੰਧ ਲਖੈ ਬਦਰੋ ਸੁਣੈ, ਜੋ ਕਾਲ ਕਿਰਪਾ ਕਰਾਏ।
ਸਤਨਾਮ। ਸ੍ਰੀ waheguru ਸਾਹਿਬ ਜੀ। ਰਾਗ ਗਉੜੀ ਪੰਥ ਨਿਹਾਰੈ ਕਾਮਨੀ, ਲੋਚਨ ਭਰੀ ਲੇ ਉਸਾਸਾ। ਔਰ ਨ ਭੀਜੈ ਪਗ ਨਾ ਖਿਸੈ, ਹਰ ਦਰਸ਼ਨ ਕੀ ਆਸਾ। ਪੰਥ ਨਿਹਾਰੈ ਕਾਮਨੀ, ਲੋਚਨ ਭਰੀ ਲੇ ਉਸਾਸਾ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕੀ ਫਤਿਹ।
ਪਤਿਤ ਪਾਵਨ ਭਗਤ ਵਛਲ, ਕਿਰਪਾ ਦੇ ਖਜ਼ਾਨੇ, ਦਇਆ ਦੇ ਸਾਗਰ, ਖੰਡਾਂ ਬ੍ਰਹਮੰਡਾਂ ਦੇ ਮਾਲਕ, ਚਵਰ ਛਤਰ ਤਖਤ ਦੇ ਮਾਲਕ, ਗੁਰ ਤਾ ਗਦੀ ਤੇ ਸੁਭਾਏ ਮਾਨ, ਗਰੀਬ ਨਿਵਾਜ, ਅੰਤਰਜਾਮੀ ਸਤਿਗੁਰੂ, ਸ਼ਬਦਾ ਅਵਤਾਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਮਹਾਰਾਜ ਜੀ ਦੀ ਅਪਾਰ ਬਖਸ਼ਿਸ਼ ਸਦਕਾ ਅੰਮ੍ਰਿਤ ਵੇਲੇ ਦੇ ਸੁੰਦਰ ਦੀਵਾਨ ਸਜੇ।
ਸਜੇ ਹੋਏ ਦੀਵਾਨਾਂ ਦੇ ਅੰਦਰ ਪਾਵਨ ਪਵਿੱਤਰ ਨਿਤਨੇਮ ਗੁਰਬਾਣੀਆਂ ਦੇ ਜਾਪ, ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਹੋਏ। ਸਤਿਗੁਰੂ ਪਾਤਸ਼ਾਹ ਜੀ ਨੇ ਸਾਡੇ ਸਭ ਦੇ ਤਾਈਂ, ਸਭ ਜਗਤ ਦੇ ਤਾਈਂ ਦਇਆ ਕਰਕੇ, ਤਰਸ ਕਰਕੇ ਖੁੱਲੇ ਦਰਸ਼ਨ ਦੀਦਾਰ ਮੁਖ ਵਾਗ ਬਖਸ਼ਿਸ਼ ਕਰਕੇ ਨਿਹਾਲ ਕਰਨਾ ਕੀਤਾ। ਗੁਰੂ ਕੇ ਰਾਗੀ ਸਿੰਘਾਂ ਨੇ ਸਤਿਗੁਰੂ ਮਹਾਰਾਜ ਜੀ ਦੇ ਹਜ਼ੂਰ ਪਾਵਨ ਪਵਿੱਤਰ ਸ੍ਰੀ ਆਸਾ ਜੀ ਦੀ ਵਾਰ ਦੇ kirtan ਗਾਇਨ ਕੀਤੇ। ਵੱਡ ਭਾਗੀ ਰੂਹਾਂ ਨੇ, ਵੱਡਿਆਂ ਭਾਗਾਂ ਵਾਲਿਆਂ ਨੇ ਸਤਿਗੁਰੂ ਮਹਾਰਾਜ ਜੀ ਦੇ ਚਰਨਾਂ ਕਮਲਾਂ ਨੂੰ ਪਰਸ ਕਰਕੇ, ਦਰਸ਼ਨ ਦੀਦਾਰ ਕਰਕੇ, ਅੰਮ੍ਰਿਤ ਵੇਲੇ ਉੱਠ ਕਰਕੇ ਗੁਰੂ ਕੀ ਸਤ ਸੰਗਤ ਵਿੱਚ ਜੁੜ ਕਰਕੇ ਬਾਣੀ, ਗੁਰੂ ਕੀ ਬਾਣੀ ਪੜ੍ਹ ਸੁਣ ਕਰਕੇ ਭਾਰੀ ਅਮੁੱਲਕ ਲਾਹਾ ਪ੍ਰਾਪਤ ਕਰਨਾ ਕੀਤਾ ਹੈ। ਵੱਡਿਆਂ ਭਾਗਾਂ ਵਾਲੇ ਬਣੇ ਹਨ। ਆਓ ਗੁਰੂ ਪਿਆਰਿਓ, ਜੋ ਲੜੀਵਾਰ ਪਾਵਨ ਪਵਿੱਤਰ Gurbani ਦੀ ਕਥਾ ਵਿਚਾਰ ਚੱਲ ਰਹੀ ਹੈ, ਗੁਰੂ ਕੇ ਉਪਦੇਸ਼ ਨਾਲ ਸ਼ਬਦ ਦੀ ਵਿਚਾਰ ਦੇ ਨਾਲ ਜੁੜਨਾ ਕਰੀਏ ਜੀ। ਜਿਸ ਪ੍ਰਕਾਰ ਸਤਿਗੁਰੂ ਮਹਾਰਾਜ ਜੀ ਬਖਸ਼ਿਸ਼ ਕਰਦੇ ਹਨ। ਆਓ ਗੁਰੂ ਪਿਆਰਿਓ, ਮਨ ਚਿੱਤ ਬਿਰਤੀਆਂ ਇਕਾਗਰ ਚਿੱਤ ਕਰਕੇ ਸਰਵਣ ਕਰੀਏ।
ਸਤਨਾਮ ਸ੍ਰੀ waheguru ਸਾਹਿਬ ਜੀ। ਰਾਗ ਗੌੜੀ। ਪੰਥ ਨਿਹਾਰੈ ਕਾਮਨੀ, ਲੋਚਨ ਭਰੀ ਲੇ ਉਸਾਸਾ।
ਜੋ ਭਗਤ ਕਬੀਰ ਸਾਹਿਬ ਜੀ ਇਸ ਪਾਵਨ ਪਵਿੱਤਰ ਸ਼ਬਦ ਦੇ ਅੰਦਰ ਜੋ ਜਗਿਆਸਾ ਅਵਸਥਾ ਹੈ, ਉਸ ਬਾਰੇ ਕਥਨ ਕਰਦੇ ਹੋਏ ਜੋ ਗੌੜੀ ਰਾਗਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ, ਇਹ ਪਾਵਨ ਪਵਿੱਤਰ ਸ਼ਬਦ ਫਰਮਾਉਂਦੇ ਨੇ। ਪੰਥ ਨਿਹਾਰੈ ਕਾਮਣੀ ਲੋਚਨ ਭਰੀ ਲਿਓ ਸਾਸਾ। ਬਖਸ਼ਿਸ਼ ਕਰਦੇ ਨੇ ਕਿ ਜਿਸ ਪ੍ਰਕਾਰ ਇੱਕ ਪ੍ਰਤੀਬਤਾ ਧਰਮ ਵਾਲੀ ਇਸਤਰੀ ਆਪਣੇ ਪਤੀ ਦੇ ਆਉਣ ਦਾ ਰਸਤਾ ਨਿਹਾਰੈ ਤੱਕਦੀ ਰਹਿੰਦੀ ਹੈ, ਪਤੀ ਦੇ ਦਰਸ਼ਨ ਨਾ ਹੋਣ ਕਰਕੇ ਉਸ ਦੀਆਂ ਜੋ ਲੋਚਨ ਕਹੀਏ ਅੱਖਾਂ ਜਲ ਨਾਲ ਲੋਚਨ ਭਰੀ ਲਿਓ ਸਾਸਾ, ਜਲ ਦੇ ਨਾਲ ਭਰ ਆਉਂਦੀਆਂ ਨੇ, ਭਰੀਆਂ ਰਹਿੰਦੀਆਂ ਨੇ ਤੇ ਉਹ ਸਾਸਾ ਕਹੀਏ ਹੌਂਕੇ ਲੈਂਦੀ ਏ। ਇਸੇ ਪ੍ਰਕਾਰ ਜੋ ਜਗਿਆਸੂ ਰੂਪ ਇਸਤਰੀ ਪਤੀ ਪਰਮੇਸ਼ਰ ਦਾ, ਪਤੀ ਦਾ ਭਗਤੀ ਸਹਿਤ ਗਿਆਨ ਰੂਪ ਮਨ ਬੁੱਧ ਰੂਪੀ ਨਾਲ ਜੋ ਭਰੇ ਰਹਿੰਦੇ ਹਨ ਤੇ ਵਿਛੋੜੇ ਕਰਕੇ ਅਜੇ ਤੱਕ ਪ੍ਰਾਪਤੀ ਨਹੀਂ ਹੋਈ, ਇਸ ਪ੍ਰਕਾਰ ਉਹ ਸਾਸਾ ਲੰਮੇ ਸਾਹ ਹੌਂਕੇ ਲੈਂਦੀ ਏ।
ਉਰ ਨ ਭੀਜੈ ਪਗ ਨ ਖਿਸੈ, ਹਰ ਦਰਸ਼ਨ ਕੀ ਆਸਾ।
ਬਖਸ਼ਿਸ਼ ਕਰਦੇ ਨੇ ਜਿਸ ਪ੍ਰਕਾਰ ਉਸ ਇਸਤਰੀ ਦਾ ਜਿਹੜਾ ਹਿਰਦਾ ਉਰ ਨਾ ਭੀਜੈ ਪਗ ਨਾ ਖਿਸੈ, ਹੋਰਨਾਂ ਜੋ ਮਰਦਾਂ ਦੇ ਤਾਈਂ ਨਹੀਂ ਭਿੱਜਦਾ ਤੇ ਆਪਣੇ ਪਤੀ ਵਰਤਾ ਧਰਮ ਵੱਲ ਜੋ ਉਸਦਾ ਪੈਰ ਨਹੀਂ ਜੋ ਖਿਸਕਦਾ, ਨਹੀਂ ਥਿੜਕਦੀ, ਉਸ ਨੂੰ ਹਰ ਵੇਲੇ ਆਪਣੇ ਪਤੀ ਪਰਮੇਸ਼ਰ ਦੇ ਦੀਦਾਰ ਦੀ ਹੀ ਇੱਛਾ ਲੱਗੀ ਰਹਿੰਦੀ ਏ। ਇਸੇ ਪ੍ਰਕਾਰ ਜਗਿਆਸੂ ਰੂਪ ਇਸਤਰੀ ਦਾ ਹਿਰਦਾ ਕਿਸੇ ਦੇਵੀ ਦੇਵਤਿਆਂ ਦੀ ਉਪਾਸਨਾ ਵਿੱਚ ਉਹਨਾਂ ਦਾ ਚਿੱਤ ਨਹੀਂ ਲੱਗਦਾ, ਨਹੀਂ ਭਿੱਜਦਾ, ਉਹਨਾਂ ਦੀ ਉਪਾਸਨਾ ਦੇ ਤਾਈਂ ਨਹੀਂ ਮੰਨਦਾ ਅਤੇ ਪਰਮੇਸ਼ਰ ਦੀ ਭਗਤੀ ਵੱਲੋਂ ਮਨ ਦੇ ਸੰਕਲਪ ਵਿਕਲਪ ਰੂਪੀ ਜਿਹੜੇ ਪੈਰ ਨੇ ਇਹ ਵੀ ਕਿਸੇ ਹੋਰ ਪਾਸੇ ਨਹੀਂ ਖਿਸਕਦੇ। ਉਹਨਾਂ ਨੂੰ ਕੇਵਲ ਹਰ ਦਰਸ਼ਨ ਕੀ ਆਸਾ, ਹਰੀ ਅਕਾਲ ਪੁਰਖ waheguru ਦੇ ਦੀਦਾਰ ਦੀ ਹੀ ਜੋ ਆਸਾ ਇੱਛਾ ਜੋ ਲੱਗੀ ਹੋਈ ਏ।
ਉਡਹੁ ਕਾਂਗਾ ਕਾਰੇ, ਬੇਗ ਮਿਲੀਜੈ ਆਪਣੇ RAM ਪਿਆਰੇ।
ਬਖਸ਼ਿਸ਼ ਕਰਦੇ ਨੇ ਜਿਸ ਪ੍ਰਕਾਰ ਉਹ ਇਸਤਰੀ ਆਪਣੇ ਪਤੀ ਦਾ ਰਾਹ ਤੱਕਦੀ ਹੋਈ ਬਨੇਰੇ ਤੇ ਬੈਠੇ ਹੋਏ ਕਾਵਾਂ ਦੇ ਤਾਈਂ ਭਾਵਨਾ ਵਿੱਚ ਆ ਕਰਕੇ, ਭਾਵੁਕ ਹੋ ਕਰਕੇ ਇਸ ਪ੍ਰਕਾਰ ਕਹਿੰਦੀ ਹੈ, ਉਡੋ ਨਾ ਕਾਗਾ ਕਾਰੇ, ਕਿ ਕਾਲੇ ਕਾਵੋ ਤੁਸੀਂ ਉੱਡਦੇ ਕਿਉਂ ਨਹੀਂ? ਜਾਓ, ਜਾ ਕਰਕੇ ਖਬਰ ਲੈ ਕੇ ਆਵੋ, ਤਾਂ ਮੈਂ ਆਪਣੇ ਜੋ ਪਿਆਰੇ ਪਤੀ ਨੂੰ ਸ਼ੀਘਰ ਛੇਤੀ ਹੀ ਉਹਦੇ ਤਾਈਂ ਮਿਲਾਂ, ਮਿਲ ਪਵਾਂ। ਇਸੇ ਪ੍ਰਕਾਰ ਜਗਿਆਸੂ ਰੂਪ ਇਸਤਰੀ, ਜਗਿਆਸੂ ਰੂਪ ਜੀਵ ਜਿਹਦੇ ਅੰਦਰ waheguru ਨੂੰ ਮਿਲਣ ਦੀ ਇੱਛਾ ਹੈ, ਆਸਾ ਹੈ, ਉਹ ਪਤੀ ਪਰਮੇਸ਼ਰ ਦਾ ਰਾਹ ਤੱਕਦੀ ਹੋਈ ਹਿਰਦੇ ਰੂਪੀ ਬਨੇਰੇ ਤੇ ਜੋ ਕਾਮ ਆਦਿਕ ਰੂਪੀ ਕਾਵਾਂ ਨੂੰ ਕਹਿੰਦੀ ਹੋਈ ਵੇਗਾ ਜੋ ਵੈਰਾਗ ਦੇ ਸਹਿਤ ਇਹ ਬਚਨ ਕਰਦੀ ਹੈ ਕਿ ਹੇ ਕਾਮ ਕ੍ਰੋਧ ਆਦਿਕ ਰੂਪੀ ਕਾਲੇ ਕਾਮੋ, ਤੁਸੀਂ ਉੱਡਦੇ ਕਿਉਂ ਨਹੀਂ, ਉੱਡ ਕਿਉਂ ਨਹੀਂ ਜਾਂਦੇ? ਤੁਸੀਂ ਉੱਡ ਜਾਵੋ, ਜੋ ਮੇਰਾ ਪਿੱਛਾ ਛੱਡ ਦੇਵੋ, ਜਿਸ ਕਰਕੇ ਮੈਂ ਆਪਣੇ ਪਿਆਰੇ ਪਰਮੇਸ਼ਰ ਦੇ ਤਾਈਂ ਜੋ ਸ਼ੀਘਰ ਹੀ ਮਿਲੀਜੈ ਮਿਲਣਾ ਕਰਾਂ, ਮੇਰਾ ਪਤੀ ਪਰਮੇਸ਼ਰ waheguru ਨਾਲ ਮਿਲਾਪ ਹੋ ਸਕੇ। ਅਥਵਾ ਹੇ ਕਾਲੇ ਕੇਸਾਂ ਰੂਪੀ ਕਾਮੋ, ਤੁਸੀਂ ਅਜੇ ਉੱਡੋ ਨਾ, ਭਾਵ ਅਜੇ ਧੌਲੇ ਨਾ ਹੋਵੋ, ਤਾਂ ਜੋ ਮੈਂ ਜਵਾਨੀ ਦੀ ਅਵਸਥਾ ਵਿੱਚ ਹੀ ਸ਼ੀਘਰ ਆਪਣੇ ਪਿਆਰੇ ਪਰਮੇਸ਼ਰ ਨੂੰ ਮਿਲਣਾ ਕਰਾਂ, ਕਿਉਂਕਿ ਬੁਢਾਪੇ ਦੇ ਵਿੱਚ ਜੋ ਮਿਲਣਾ ਹੈ ਬੜਾ ਔਖਾ ਹੈ, ਭਗਤੀ ਕਰਨੀ ਬੜੀ ਔਖੀ ਹੈ। ਅਥਵਾ ਹੇ ਕਾਲੇ ਕਾਵਾਂ ਦੀ ਨਿਆਈ ਪਾਪ ਕਰਮੋ, ਤੁਸੀਂ ਮੇਰੇ ਹਿਰਦੇ ਵਿੱਚ ਉੱਡ ਜਾਣਾ ਕਰੋ, ਉੱਡ ਜਾਵੋ, ਜਿਸ ਕਰਕੇ ਮੈਂ ਕਾਹਲੀ ਨਾਲ ਨਾਸ਼ ਹੋ ਜਾਵੋ, ਜਿਸ ਕਰਕੇ ਮੈਂ ਕਾਹਲੀ ਨਾਲ ਪਰਮੇਸ਼ਰ ਨੂੰ ਮਿਲ ਸਕਾਂ।
ਕਹੈ ਕਬੀਰ ਰਹਾਉ।
ਵਿਸ਼ਰਾਮ ਦੇ ਕੇ ਬਖਸ਼ਿਸ਼ ਕਰਦੇ ਹਨ।
ਕਹੈ ਕਬੀਰ ਜੀਵਨ ਪਦ ਕਾਰਨ ਹਰ ਕੀ ਭਗਤ ਕਰੀਜੈ।
ਭਗਤ ਕਬੀਰ ਸਾਹਿਬ ਜੀ ਬਖਸ਼ਿਸ਼ ਕਰਦੇ ਹਨ ਕਿ ਹੇ ਭਾਈ, ਕਹੈ ਕਬੀਰ ਜੀਵਨ ਪਦ ਕਾਰਨ ਜੀਵਨ ਮੁਕਤੀ ਦੀ ਪਦਵੀ ਪ੍ਰਾਪਤ ਕਰਨ ਵਾਸਤੇ ਉਸ waheguru ਦੇ ਤਾਈਂ, ਉਸ ਪਰਮੇਸ਼ਰ ਦੀ ਤਾਈਂ ਭਾਈ ਹਰ ਕੀ ਭਗਤ ਕਰੀਜੈ, ਉਸ waheguru ਦੀ ਭਗਤੀ ਕਰੋ।
ਏਕ ਆਧਾਰ ਨਾਮ ਨਾਰਾਇਣ ਰਸਨਾ ਰਾਮ ਰਵੀਜੈ।
ਬਖਸ਼ਿਸ਼ ਕਰਦੇ ਨੇ ਇਹ ਭਾਈ, ਸਾਨੂੰ ਤਾਂ ਏਕ ਆਧਾਰ ਨਾਮ ਨਾਰਾਇਣ, ਇੱਕ ਪਰਮੇਸ਼ਰ ਦੇ ਨਾਮ ਦਾ ਹੀ ਆਧਾਰ ਆਸਰਾ ਏ। ਰਸਨਾ ਰਾਮ ਰਵੀਜੈ, ਤੇ ਭਾਈ ਤੁਸੀਂ ਵੀ ਜੀਭਾ ਦੁਆਰਾ, ਆਪਣੀ ਰਸਨਾ ਦੁਆਰਾ ਉਸ ਪਰਮੇਸ਼ਰ ਦੇ ਨਾਮ ਦੇ ਤਾਈਂ ਉਚਾਰਨਾ ਕਰੋ, ਜਪੋ।
ਰਾਗ ਗਉੜੀ ਗਿਆਰਵੀਂ।
ਭਗਤ ਕਬੀਰ ਸਾਹਿਬ ਜੀ ਦੇ ਪਾਸ ਇੱਕ ਕ੍ਰਿਸ਼ਨ ਭਗਵਾਨ ਜੀ ਦਾ ਜੋ ਉਪਾਸ਼ਕ ਆਇਆ, ਉਸਨੇ ਆ ਕੇ ਬੇਨਤੀ ਕੀਤੀ ਕਿ ਮਹਾਰਾਜ ਭਗਤ ਜੀ, ਆਪ ਜੀ ਦੁਆਪਰ ਯੁੱਗ ਦੇ ਜੋ ਅਵਤਾਰ ਜੋ ਸ਼੍ਰੀ ਕ੍ਰਿਸ਼ਨ ਜੀ ਦੀ ਬਾਬਤ ਦੱਸਣਾ ਕਰੋ, ਮੈਂ ਕਿਸ ਪ੍ਰਕਾਰ ਉਹਨਾਂ ਦੀ ਉਪਾਸਨਾ ਕਰਾਂ, ਆਪ ਜੀ ਦੱਸੋ। ਇਹ ਸੁਣ ਕਰਕੇ ਭਗਤ ਕਬੀਰ ਸਾਹਿਬ ਜੀ ਪਹਿਲਾਂ ਜੋ ਸਰਗੁਣ ਸਰੂਪ ਦੀ ਉਪਾਸਨਾ ਕਹਿੰਦੇ ਹੋਏ ਇਹ ਪਾਵਨ ਪਵਿੱਤਰ ਗੌੜੀ ਰਾਗਣੀ ਦੀ ਗਿਆਰ੍ਹਵੀਂ ਜਾਤੀ ਦੇ ਅੰਦਰ ਇਹ ਪਾਵਨ ਪਵਿੱਤਰ ਸ਼ਬਦ ਉਚਾਰਨ ਕਰਕੇ ਉਪਦੇਸ਼ ਦਿੰਦੇ ਹਨ।
ਆਸ ਪਾਸ ਘਨ ਤੁਲਸੀ ਕਾ ਬਿਰਵਾ, ਮਾਝ ਬਨਾਰਸ ਗਾਉ ਰੇ।
ਕਿ ਭਾਈ ਜਿਸ ਦੇ ਆਸੇ ਪਾਸੇ ਆਲੇ ਦੁਆਲੇ ਬਹੁਤ ਸਾਰੇ ਤੁਲਸੀ ਦੀਆਂ ਜੋ ਬਿਰਵਾ ਬੂਟੀਆਂ ਦਾ ਝੁੰਡ ਏ, ਤੇ ਉਸ ਦੇ ਵਿੱਚ ਜੋ ਬਨਾਰਸ ਬਰਸਾਣਾ ਨਾਮਕ ਇੱਕ ਗਾਊ ਜੋ ਪਿੰਡ ਹੈ, ਜਿੱਥੇ ਰਾਧਿਕਾ ਨੇ ਕ੍ਰਿਸ਼ਨ ਜੀ ਦੀ ਉਪਾਸਨਾ ਕੀਤੀ, ਉਸ ਪਿੰਡ ਵਿੱਚ ਇੱਕ ਜੋ ਰਾਧਿਕਾ ਨਾਮੇ ਜੋ ਗਵਾਲੀ ਰਹਿੰਦੀ ਸੀ।
ਊਆ ਕਾ ਸਰੂਪ ਦੇਖ ਮੋਹੀ ਗਵਾਰਨ, ਮੋ ਕਉ ਛੋੜ ਨ ਆਓ ਨ ਜਾਹੂ ਰੇ।
ਬਖਸ਼ਿਸ਼ ਕਰਦੇ ਨੇ ਉਆ ਕਾ ਸਰੂਪ ਦੇਖ ਮੋਹੀ ਗਵਾਰਨ, ਉਹ ਗੋਪੀ ਜੋ ਰਾਧਿਕਾ ਉਸ ਜੋ ਦੁਆਪਰ ਯੁੱਗ ਦੇ ਅਵਤਾਰ ਸ਼੍ਰੀ ਕ੍ਰਿਸ਼ਨ ਜੀ ਦਾ ਸਰੂਪ, ਸੁੰਦਰ ਸਰੂਪ ਵੇਖ ਕਰਕੇ ਉਹਦੇ ਤਾਈਂ ਮੋਹਿਤ ਹੋ ਗਈ ਤੇ ਉਸ ਦਾ ਐਸਾ ਪ੍ਰੇਮ ਲੱਗਾ ਜੋ ਭਾਵਨਾ ਦੇ ਸਹਿਤ ਸ਼੍ਰੀ ਕ੍ਰਿਸ਼ਨ ਜੀ ਦੇ ਤਾਈਂ ਕਹਿੰਦੀ ਕਿ ਹੇ ਕ੍ਰਿਸ਼ਨ ਜੀ, ਤੁਸੀਂ ਮੈਨੂੰ ਛੱਡ ਕਰਕੇ ਕਿਸੇ ਹੋਰ ਪਾਸੇ ਨਾ ਜਾਵੋ, ਨਾ ਜਾਣਾ ਕਰੋ, ਭਾਵ ਹੋਰ ਕਿਤੇ ਆਉਣਾ ਜਾਣਾ ਨਾ ਕਰੋ, ਸਦਾ ਮੇਰੇ ਪਾਸ ਰਹੋ।
ਤੋਹਿ ਚਰਨ ਮਨ ਲਾਗੋ ਸਾਰੰਗ ਧਰ, ਸੋ ਮਿਲੈ ਜੋ ਬੜ ਭਾਗੋ।
ਇਸ ਪ੍ਰਕਾਰ ਤੋਹੇ ਚਰਨ ਮਨ ਲਾਗੋ ਸਾਰਿੰਗ ਧਰ, ਇਸ ਪ੍ਰਕਾਰ ਉਸਨੇ ਉਹ ਕਹਿੰਦੀ ਹੈ ਕਿ ਆਪ ਜੀ ਦੇ ਚਰਨਾਂ ਦੇ ਨਾਲ ਜੋ ਸਾਰੰਗ ਧਰ, ਜੋ ਸਾਰੰਗ ਨਾਮੇ ਧਨੁਖ ਨੂੰ ਧਾਰਨ ਵਾਲੇ ਵਿਸ਼ਨੂੰ ਜੀ ਦੇ ਅਵਤਾਰ ਜੋ ਕ੍ਰਿਸ਼ਨ ਜੀ, ਆਪ ਜੀ ਦੇ ਚਰਨਾਂ ਨਾਲ ਮੇਰਾ ਜੋ ਚਿੱਤ ਲੱਗਾ ਹੈ, ਦਿਲ ਲੱਗਾ ਹੈ। ਸੋ ਮਿਲਿਆ ਜਿਸ ਵੱਡ ਭਾਗੋ, ਤੇ ਤੁਹਾਡੇ ਨਾਲ ਤਾਂ ਉਹੀ ਮਿਲ ਸਕਦਾ ਹੈ ਜਿਹੜਾ ਵੱਡਿਆਂ ਭਾਗਾਂ ਵਾਲਾ ਏ। ਵਿਸ਼ਰਾਮ ਦੇ ਕੇ ਬਖਸ਼ਿਸ਼ ਕਰਦੇ ਹਨ।
ਰਹਾਉ। ਬਿੰਦਰਾਬਨ ਮਨ ਹਰਨ ਮਨੋਹਰ, ਕ੍ਰਿਸ਼ਨ ਚਰਾਵਤ ਗਾਊ ਰੇ।
ਹੇ ਦਿਲ ਨੂੰ ਚਰਾਉਣ ਵਾਲੇ ਸੁੰਦਰ ਸ਼੍ਰੀ ਕ੍ਰਿਸ਼ਨ ਜੀ, ਤੁਸੀਂ ਜੋ ਵਰਿੰਦਾਵਨ ਮਥੁਰਾ ਦੇ ਜ਼ਿਲ੍ਹੇ ਜਮੁਨਾ ਨਦੀ ਦੇ ਕਿਨਾਰੇ ਵਿੱਚ ਜੰਗਲ ਵਿੱਚ ਗਊਆਂ ਨੂੰ ਆਪ ਜੀ ਜੋ ਕ੍ਰਿਸ਼ਨ ਚਰਾਵਤ ਗਾਊ ਰੇ, ਗਊਆਂ ਨੂੰ ਚਰਾਉਂਦੇ ਰਹੇ ਹੋ।
ਜਾ ਕਾ ਠਾਕੁਰ ਤੁਹੀ ਸਾਰੰਗ ਧਰ, ਮੋਹਿ ਕਬੀਰਾ ਨਾਉ ਰੇ।
ਭਗਤ ਕਬੀਰ ਸਾਹਿਬ ਜੀ ਬਖਸ਼ਿਸ਼ ਕਰਦੇ ਹਨ ਕਿ ਹੇ ਧਨੁਖ ਨੂੰ ਧਾਰਨ ਕਰਨ ਵਾਲੇ ਪਰਮੇਸ਼ਰ, ਜਿਸ ਮੇਰੇ ਵਰਗੇ ਦਾਸ ਦਾ ਤੂੰ ਹੀ ਸਾਰੰਗ ਧਰ, ਤੂੰ ਸੁਆਮੀ ਏ, ਮਾਲਕ ਏ। ਮੋਹਿ ਕਬੀਰਾ ਨਾਉ ਰੇ, ਜਿਸ ਕਰਕੇ ਮੇਰਾ ਨਾਮ ਵੀ ਕਬੀਰਾ ਵੱਡਾ ਹੋ ਗਿਆ ਏ। ਕਿ ਹੇ ਭਗਵਾਨ ਜੀ, ਐਸੀ ਆਪ ਜੀ ਦੀ ਉਪਾਸਨਾ ਹੈ ਜੋ ਤੇਰੀ ਉਪਾਸਨਾ ਕਰਦੇ ਹਨ, ਤੇਰੇ ਤਾਈਂ ਧਿਆਉਂਦੇ ਹਨ, ਉਹ ਵੀ ਵੱਡੇ ਹੋ ਜਾਂਦੇ ਹਨ। ਹੁਣ ਅੱਗੇ ਇਸੇ ਹੀ ਸ਼ਬਦ ਦੇ ਅੰਤਰੀਵ ਜੋ ਉਪਾਸਨਾ ਦੱਸਦੇ ਹਨ।
ਆਸ ਪਾਸ ਘਨ ਤੁਲਸੀ ਕਾ ਬਿਰਵਾ, ਮਾਝ ਬਨਾਰਸ ਗਾਊ ਰੇ।
ਬਖਸ਼ਿਸ਼ ਕਰਦੇ ਨੇ, ਹੇ ਭਾਈ, ਆਸਾ ਇਛਾਵਾਂ ਤੋਂ ਪਾਸੇ ਹੋ ਕਰਕੇ ਜੋ ਤੁਲਸੀ, ਜੋ ਤੁਲਤਾ ਬਿਰਤੀ ਭਾਵ ਸਭ ਵਿੱਚ ਇੱਕੋ ਜਿਹਾ ਪਰਮੇਸ਼ਰ ਵਿਆਪਕ ਦੇਖਣਾ, ਇਹ ਸੰਘਣੇ ਜੋ ਬਿਰਵਾ ਬੂਟੀਆਂ ਦਾ ਝੁੰਡ ਲੱਗਿਆ ਹੋਇਆ ਹੈ ਅਤੇ ਹਿਰਦੇ ਦੇ ਵਿੱਚ ਜੋ ਸ਼ੁਭ ਗੁਣਾ ਰੂਪੀ ਗਾਊ ਨਗਰ ਬਣਿਆ ਹੋਇਆ ਹੈ, ਉਸ ਵਿੱਚੋਂ ਰਸ ਕਹੀਏ ਆਨੰਦ ਦੀ ਪ੍ਰਾਪਤੀ ਕਰਦੇ ਹਨ।
ਊਆ ਕਾ ਸਰੂਪ ਦੇਖ ਮੋਹਿ ਗੁਆਰਨ, ਮੋ ਕਉ ਛੋੜ ਨਾ ਆਓ ਨਾ ਜਾਹੂ ਰੇ।
ਉਹ ਕਾ ਸਰੂਪ ਦੇਖ ਮੋਹੀ ਗਵਾਰਨ, ਉਸ ਸਾਖੀ ਚੇਤਨ ਦਾ ਸਰੂਪ ਵੇਖ ਕਰਕੇ ਆਭਾਸ ਬਿਰਤੀ ਰੂਪੀ ਜੋ ਗੋਪੀ ਮੋਹੀ ਮੋਹਿਤ ਹੋ ਗਈ ਹੈ, ਤੇ ਉਹ ਆਭਾਸ ਬਿਰਤੀ ਕਹਿੰਦੀ ਹੈ ਕਿ ਹੇ ਅੰਤਰਜਾਮੀ, ਤੁਸੀਂ ਮੇਰੇ ਤਾਈਂ ਛੱਡ ਕਰਕੇ ਕਿਸੇ ਪਾਸੇ ਨਾ ਆਉਣਾ ਕਰੋ ਤੇ ਨਾ ਹੀ ਜਾਣਾ ਕਰੋ, ਹਰ ਵੇਲੇ ਅੰਦਰ ਹੀ ਸਾਖਿਆਤ ਰਹੋ।
ਤੋਹਿ ਚਰਨ ਮਨ ਲਾਗੋ ਸਾਰੰਗ ਧਰ, ਸੋ ਮਿਲੈ ਜੋ ਬੜ ਭਾਗੋ।
ਹੇ ਜੋ ਸਾਰ ਅੰਗ ਧਰ, ਹੇ ਹਿਰਦਿਆਂ ਵਿੱਚ ਸ੍ਰੇਸ਼ਟਤਾਈ ਨੂੰ ਧਾਰਨ ਵਾਲੇ ਪਰਮੇਸ਼ਰ, ਤੋਹੇ ਤੁਹਾਡੇ ਅਧਿਸ਼ਟਾਨ ਰੂਪ ਚਰਨਾਂ ਵਿੱਚ ਮੇਰਾ ਮਨ ਲੱਗਾ ਹੈ। ਉਹੀ ਪੁਰਸ਼ ਆਪ ਜੀ ਤਾਈਂ ਮਿਲ ਸਕਦੇ ਹਨ ਜੋ ਜਿਨ੍ਹਾਂ ਦੇ ਅੰਦਰੋਂ ਵਡਿਆਈ ਦੀ ਇੱਛਾ ਅਥਵਾ ਹੰਗਤਾ, ਹੰਕਾਰ, ਮਮਤਾ ਇਹ ਭਾਗੋ ਭੱਜ ਗਏ ਹਨ, ਉਹ ਹੀ ਆਪ ਜੀ ਦੇ ਤਾਈਂ ਮਿਲ ਸਕਦੇ ਹਨ।
ਬਿੰਦਰਾਬਨ ਮਨ ਹਰਨ ਮਨੋਹਰ, ਕ੍ਰਿਸ਼ਨ ਚਰਾਵਤ ਗਾਊ ਰੇ।
ਅਥਵਾ ਜੋ ਵੱਡੇ ਭਾਗਾਂ ਵਾਲੇ ਹਨ।
ਰਹਾਉ।
ਵਿਸ਼ਰਾਮ ਦੇ ਕੇ ਬਖਸ਼ਿਸ਼ ਕਰਦੇ ਹਨ।
ਬਿੰਦਰਾਬਨ ਮਨ ਹਰਨ ਮਨੋਹਰ, ਕ੍ਰਿਸ਼ਨ ਚਰਾਵਤ ਗਾਊ ਰੇ।
ਬਖਸ਼ਿਸ਼ ਕਰਦੇ ਨੇ, ਹੇ ਹਿਰਦੇ ਨੂੰ ਚੁਰਾਉਣ ਵਾਲੇ ਸੁੰਦਰ ਪਰਮੇਸ਼ਰ, ਜਿਸ ਦਾ ਅੰਤঃਕਰਨ ਰੂਪੀ ਜੋ ਬਿੰਦਰਾ ਬਨ ਬਗੀਚਾ ਸਮੂਹ ਗੁਣਾਂ ਦੇ ਸਹਿਤ ਹੈ, ਉਹਨਾਂ ਦੀਆਂ ਬਿਰਤੀਆਂ ਰੂਪੀ ਅਥਵਾ ਇੰਦਰੀਆਂ ਰੂਪੀ ਜਿਹੜੀਆਂ ਗਾਊ ਜੋ ਗਾਈਆਂ ਨੂੰ ਪਰਮੇਸ਼ਰ ਆਪ ਸਤ ਸੰਗਤ ਰੂਪੀ ਅਸਥਾਨ ਤੇ ਦੈਵੀ ਗੁਣ ਰੂਪੀ ਜੋ ਘਾਹ ਇਹ ਚਰਾਉਣਾ ਕਰਦਾ ਏ।
ਜਾ ਕਾ ਠਾਕੁਰ ਤੁਹੀ ਸਾਰਿੰਗ ਧਰ, ਮੋਹਿ ਕਬੀਰਾ ਨਾਉ ਰੇ।
ਭਗਤ ਕਬੀਰ ਸਾਹਿਬ ਜੀ ਬਖਸ਼ਿਸ਼ ਕਰਦੇ ਹਨ ਕਿ ਇਹ ਅੰਗਾਂ ਵਿੱਚ ਸ੍ਰੇਸ਼ਟਤਾਈ ਧਾਰਨ ਵਾਲੇ ਪਰਮੇਸ਼ਰ, ਜਿਸ ਮੇਰੇ ਵਰਗੇ ਸੇਵਕ ਦਾ ਤੂੰ ਹੀ ਤੂੰ ਆਪ ਹੀ ਠਾਕੁਰ ਸੁਆਮੀ ਮਾਲਕ ਹੈ, ਤੇ ਤੇਰੇ ਵੱਡੇ ਦਾ ਨਾਮ ਜਪਣੇ ਕਰਕੇ ਆਪ ਜੀ ਸਭ ਤੋਂ ਵੱਡੇ ਹੋ। ਆਪ ਜੀ ਦਾ ਨਾਮ ਜਪਣੇ ਕਰਕੇ ਮੋਹਿ ਕਬੀਰਾ ਨਾਉ ਰੇ, ਮੇਰਾ ਵੀ ਜੋ ਕਬੀਰਾ ਵੱਡਾ ਜੋ ਨਾਮ ਹੈ, ਆਪ ਜੀ ਦੇ ਨਾਮ ਨੂੰ ਜਪਣੇ ਕਰਕੇ ਪੈ ਗਿਆ ਹੋ ਗਿਆ ਏ।
ਇੱਥੇ ਗੁਰੂ ਪਿਆਰਿਓ ਇਸ ਪਾਵਨ ਪਵਿੱਤਰ ਸ਼ਬਦ ਦੀ ਸਮਾਪਤੀ ਹੈ ਜੀ। ਦਾਸ ਵੱਲੋਂ ਪਾਵਨ ਪਵਿੱਤਰ Gurbani ਦੀ ਕਥਾ ਵਿਚਾਰ ਕਰਦਿਆਂ ਇੱਕ ਨਹੀਂ ਬੇਅੰਤ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ। ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਸਾਧ ਸੰਗਤ, ਧੰਨ ਧੰਨ ਸਤਿਗੁਰੂ ਮਹਾਰਾਜ ਜੀ ਬਖਸ਼ਣਹਾਰ ਹਨ, ਕਿਰਪਾ ਕਰਕੇ ਬਖਸ਼ ਲੈਣ, ਅੱਗੇ ਵਾਸਤੇ ਸੁਮੱਤ ਦੀ ਦਾਤ ਬਖਸ਼ਿਸ਼ ਕਰਨ। ਇੱਥੇ ਦੋ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਹੈ ਜੀ।
ਤੋਹੇ ਚਰਨ ਮਨ ਲਾਗੋ ਸਾਰਿੰਗ ਧਰ, ਸੋ ਮਿਲੈ ਜੋ ਬੜ ਭਾਗੋ। ਰਹਾਉ।
ਬਿੰਦਰਾ ਬਨ ਮਨ ਹਰਨ ਮਨੋਹਰ, ਕ੍ਰਿਸ਼ਨ ਚਰਾਵਤ ਗਾਉ ਰੇ। ਜਾ ਕਾ ਠਾਕੁਰ ਤੁਹੀ ਸਾਰਿੰਗ ਧਰ, ਮੋਹਿ ਕਬੀਰਾ ਨਾਉ ਰੇ।